ਹਾਂਜੀ, ਅੱਜ ਵਾਲੀ ਜੋ ਸ਼ਾਮ ਦੀ ਵੀਡੀਓ ਆਪਾਂ ਅਪਡੇਟ ਕੀਤੀ ਹੈ, ਸਿਰਫ ਇਹਨਾਂ ਦੇ ਵਿੱਚ ਬਰਬਰੀ ਦਾ ਸਟੱਫ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਬਰਬਰੀ ਦੇ ਸੂਟ ਲੈ ਕੇ ਆਓ, ਤੇ ਹੁਣ ਆਪਾਂ ਸਾਰੇ ਐਡ ਕਰਤੇ ਨੇ। ਇਹ ਮੈਚਿੰਗ ਰਹਿਣਗੇ। ਤੁਸੀਂ ਇਹਨਾਂ 'ਚ ਕੋਈ ਵੀ ਬਾਈ ਕਰ ਸਕਦੇ ਹੋ। ਸਕਰੀਨ ਤੇ ਨੰਬਰ ਹੈ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਜੋ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ। ਆਪਾਂ ਆਲ ਓਵਰ ਪ੍ਰਿੰਟ ਵੀ ਐਡ ਕੀਤੇ ਨੇ ਲਾਸਟ ਤੇ ਤੇ ਮੈਚਿੰਗ ਵੀ ਬਰਬਰੀ ਦੇ ਵਿੱਚ ਕੀਤੇ ਨੇ। ਤੇ ਇਸ ਦੇ ਨਾਲ ਮੋਡਾਲ ਸਿਲਕ ਦੀ ਬਾਟਮ ਆ ਤੇ ਬਰਬਰੀ ਦੀ ਸ਼ਰਟ ਆ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੇ ਲਾਈਨਿੰਗ ਨਾਲ ਹੀ ਸਟਿਚ ਹੁੰਦੇ, ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਸਟਿਚ ਹੋਣਗੇ, ਲਾਈਨਿੰਗ ਜ਼ਰੂਰ ਲੱਗੇਗੀ। ਤੇ ਬਹੁਤ ਸੋਹਣਾ ਫੈਬਰਿਕ ਅਤੇ ਬਹੁਤ ਸੋਹਣਾ ਸੂਟ ਰੈਡੀ ਹੁੰਦਾ, ਤੇ ਇਸ ਨੂੰ ਬਾਈ ਕਰਨ ਲਈ ਆਰਡਰ ਕਰ ਸਕਦੇ ਹੋ ਤੁਸੀਂ। ਨਵੇਂ ਪ੍ਰਿੰਟ ਸੀ ਜੋ ਆਪਾਂ ਸਾਰੇ ਹੀ ਐਡ ਕੀਤੇ ਨੇ, ਤੇ ਹੋਰ ਵੀ ਆਪਣੇ ਕੋਲ ਡੇਲੀ ਬਰਬਰੀ ਦੇ ਵਿੱਚ ਆਉਂਦੇ ਰਹਿੰਦੇ ਨੇ ਸੂਟ ਤੇ ਕਾਟਨ 'ਚ ਡਿਜ਼ਾਈਨਰ ਸੂਟ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਲਾਸਟ ਤੇ ਤੁਹਾਨੂੰ ਆਲ ਓਵਰ ਇਹ ਸੂਟ ਮਿਲ ਜਾਣਗੇ ਆਲ ਓਵਰ ਪ੍ਰਿੰਟ ਦੇ ਵਿੱਚ। ਇਹ ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਆਲ ਓਵਰ ਬਰਬਰੀ ਪ੍ਰਿੰਟ ਆ, ਨਵੇਂ ਪ੍ਰਿੰਟ ਨੇ, ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਜੋ ਤੁਹਾਨੂੰ ਪਸੰਦ ਆਏਗਾ, ਤੁਸੀਂ ਇਸ ਦਾ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਲਿਮਟਿਡ ਸਟਾਕ ਦੇ ਵਿੱਚ ਆ, ਕਿਉਂਕਿ ਡੇਲੀ ਹੀ ਇਹ ਬਰਬਰੀ ਵਿੱਚ ਨਵੇਂ ਪ੍ਰਿੰਟ ਆਉਂਦੇ ਨੇ। ਸੋ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਪਿਓਰ ਕਾਟਨ ਦੇ ਵਿੱਚ ਸਾਢੇ ਤਿੰਨ ਮੀਟਰ ਵੱਡੇ ਪਣੇ 'ਚ ਸੂਟ ਦੀ ਕੱਟ ਰਹੇਗੀ। ਘੇਰੇ ਤੇ ਵਰਕ ਵੀ ਮਿਲੇਗਾ, ਸਲੀਵਸ ਤੇ ਵੀ ਮਿਲੇਗਾ, ਤੇ ਨਾਲ ਜੋ ਇਸ ਤੇ ਦੁਪੱਟਾ ਉਹ ਮਸਲੀਨ ਦਾ ਰਹੇਗਾ ਟਾਈ ਡਾਈ ਵਾਲਾ। ਅੱਠ ਸੌ ਪੰਜਾਹ 'ਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ, ਤੇ ਬਹੁਤ ਵਧੀਆ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਤੇ ਨੈਕਸਟ ਇਹ ਸੂਟ ਹੈ ਜੀ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ, ਲੈਸਸ ਦਾ ਵਰਕ ਹੋਇਆ, ਡਿਜ਼ਾਈਨਰ ਸੂਟ ਆ। ਓਨਲੀ ਤੁਸੀਂ ਸਿਲਾਈ ਕਰਨਾ ਤੇ ਨਾਲ ਦੁਪੱਟਾ ਮਿਲੇਗਾ, ਤੇ ਇਹ ਵੀ ਅੱਠ ਸੌ ਪੰਜਾਹ ਚ ਬਾਈ ਕਰ ਸਕਦੇ ਹੋ, ਮਸਲੀਨ ਦਾ ਨਾਲ ਦੁਪੱਟਾ। Thank you.